ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਨੇ। ਅੱਜ ਜੱਸੀ ਗਿੱਲ, ਬੱਬਲ ਰਾਏ ਜੀ ਪਹੁੰਚੇ ਨੇ। ਗਹਿਰੀ ਦੁੱਖ ਦੇ ਉਹਨਾਂ ਦੇ ਪੁੱਤਰ ਰੇਸ਼ਮ ਸਿੰਘ ਜੀ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਨੇ। ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਪੰਜਾਬੀ ਰਾਏ, ਜੱਸੀ ਗਿੱਲ, ਪ੍ਰਭ ਗਿੱਲ ਔਰ ਬੱਬਲ ਰਾਏ ਵੱਡੇ ਹਾਲ ਦੇ ਵਿੱਚ। ਤਾਂ ਅਰਦਾਸ ਹੋ ਚੁੱਕੀ ਹੈ। ਅਰਦਾਸ ਤੋਂ ਬਾਅਦ ਪੰਜ ਤੱਤਾਂ ਵਿੱਚ ਵਿਲੀਨ ਕਰ ਦਿੱਤਾ ਜਾਵੇਗਾ ਰੇਸ਼ਮ ਕੌਰ ਜੀ ਨੂੰ। ਤਸਵੀਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਜੀ। ਤਾਂ ਜੱਸੀ ਗਿੱਲ ਜੀ ਪਹੁੰਚੇ ਨੇ ਗੱਲਬਾਤ ਕਰਨ ਦੀ। ਬੱਬਲ ਰਾਏ, ਜੱਸੀ ਗਿੱਲ ਔਰ ਪ੍ਰਭ ਗਿੱਲ ਪਹੁੰਚੇ ਨੇ। ਅੰਤਿਮ ਸੰਸਕਾਰ ਅੱਜ ਹੋਣ ਜਾ ਰਿਹਾ ਹੈ ਰੇਸ਼ਮ ਕੌਰ ਜੀ ਦਾ। ਤਾਂ ਉਹ ਅਰਦਾਸ ਹੋ ਗਈ ਹੈ, ਉਪਰੰਤ ਜਿਹੜਾ ਆ ਹੁਣ ਪੰਜ ਤੱਤਾਂ ਵਿੱਚ ਵਿਲੀਨ ਹੋ ਜਾਣਗੇ। ਅਗਨ ਭੇਂਟ ਕੀਤਾ ਜਾਵੇਗਾ ਹੰਸਰਾਜ ਹੰਸ ਦੇ ਪਤਨੀ ਰੇਸ਼ਮ ਕੌਰ ਜੀ ਨੂੰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸੋ ਬੱਬਲ ਰਾਏ,
ਆਓ ਯਾਰ ਭਾਜੀ, ਇੱਧਰ ਆਓ, ਇਹਨਾਂ ਨੂੰ ਪਹਿਲਾਂ ਦੇਖਣ ਦਿਓ। ਭਾਜੀ, ਇੱਧਰ ਆ ਜਾਓ। ਭਾਜੀ, ਜਗਰੂਪ ਜੀ, ਪਿੱਛੇ ਆ ਜਾਓ। ਆਓ ਬ੍ਰਦਰ, ਤੁਸੀਂ ਆ ਜਾਓ।
ਪ੍ਰਭ ਗਿੱਲ, ਜੱਸੀ ਗਿੱਲ ਔਰ ਬੱਬਲ ਰਾਏ ਵੀ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ। ਤਾਂ ਇਸ ਪਾਸੇ ਜੋ ਸੰਸਕਾਰ ਕੀਤਾ ਜਾਵੇਗਾ, ਤਾਂ ਬਿਲਕੁਲ ਸਾਹਮਣੇ ਨਵਰਾਜ ਹੰਸ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਵੱਡੇ ਬੇਟੇ, ਹੰਸਰਾਜ ਹੰਸ ਜੀ ਦੇ ਵੱਡੇ ਬੇਟੇ।
ਰੇਸ਼ਮ ਕੌਰ ਜੀ ਦੇ ਬ੍ਰਦਰ ਵੀ ਬਿਲਕੁਲ ਸਾਹਮਣੇ ਖੜੇ ਨੇ। ਸਦੀਕ ਸਾਹਿਬ ਵੀ ਪਹੁੰਚ ਚੁੱਕੇ ਨੇ, ਮੁਹੰਮਦ ਸਦੀਕ ਸਾਹਿਬ ਵੀ ਪਹੁੰਚ ਚੁੱਕੇ ਨੇ। ਸੋ ਕਾਫੀ ਟਾਈਮ ਤੋਂ ਔਰ ਸਦੀਕ ਸਾਹਿਬ ਦੇ ਨਾਲ ਸ਼ਮਸ਼ੇਰ ਸਿੰਘ ਸੰਧੂ, ਪੰਜਾਬ ਦੇ ਨਾਮਵਰ ਗੀਤਕਾਰ ਸ਼ਮਸ਼ੇਰ ਸਿੰਘ ਸੰਧੂ ਵੀ ਪਹੁੰਚ ਚੁੱਕੇ ਨੇ। ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ ਸ਼ਮਸ਼ੇਰ ਸੰਧੂ ਜੀ, ਪੰਜਾਬ ਦੇ ਨਾਮਵਰ ਗੀਤਕਾਰ। ਤਾਂ ਉਹਨਾਂ ਦੇ ਨਾਲ ਹੀ ਮੁਹੰਮਦ ਸਦੀਕ ਸਾਹਿਬ ਵੀ ਪਹੁੰਚ ਚੁੱਕੇ ਨੇ, ਕਿਉਂਕਿ ਕਾਫੀ ਟਾਈਮ ਤੋਂ ਜਦੋਂ ਸੰਗੀਤ ਦਾ ਸਫ਼ਰ ਸ਼ੁਰੂ ਕੀਤਾ ਸੀ ਹੰਸਰਾਜ ਹੰਸ ਜੀ ਨੇ, ਤਾਂ ਉਦੋਂ ਇਹਨਾਂ ਦੇ ਸਮਕਾਲੀ ਗਾਇਕ ਸਨ ਸਦੀਕ ਸਾਹਿਬ। ਤਾਂ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ ਸਦੀਕ ਸਾਹਿਬ। ਤਾਂ ਉਹਨਾਂ ਦੇ ਨਾਲ ਹੀ ਨਾਮਵਰ ਗੀਤਕਾਰ ਸ਼ਮਸ਼ੇਰ ਸਿੰਘ ਸੰਧੂ, ਉਹ ਵੀ ਇਸ ਮੌਕੇ ਤੇ ਪਹੁੰਚੇ ਨੇ। ਤਾਂ ਅਗਨ ਭੇਂਟ ਕਰ ਦਿੱਤਾ ਗਿਆ ਹੈ ਰੇਸ਼ਮ ਕੌਰ ਜੀ ਨੂੰ। ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ ਹੰਸਰਾਜ ਹੰਸ ਦੇ ਪਤਨੀ ਰੇਸ਼ਮ ਕੌਰ ਜੀ। ਦੋਵੇਂ ਭਰਾ ਯੁਵਰਾਜ ਹੰਸ ਔਰ ਨਵਰਾਜ ਹੰਸ ਵੀ ਆਪਣੇ ਮਾਤਾ ਜੀ ਨੂੰ ਉਹਨਾਂ ਨੇ ਅਗਨੀ ਦਿੱਤੀ ਹੈ। ਨਵਰਾਜ ਹੰਸ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕੁਛ ਕਹਿਣਾ ਚਾਹੋਗੇ ਜੀ? ਸੋ ਸ਼ਿਖਰ ਧਵਨ ਪਹੁੰਚੇ ਨੇ। ਸੋ ਗੱਲਬਾਤ ਕਰਨ ਤੋਂ ਮਨਾ ਕਰ ਦਿੱਤਾ, ਕਿਉਂਕਿ ਇਸ ਮੌਕੇ ਤੇ ਨਹੀਂ ਸਮਝਿਆ ਕਿ ਕੁਝ ਬੋਲਣਾ ਜਾਂ ਕੁਝ ਕਹਿਣਾ ਠੀਕ ਹੋਵੇਗਾ। ਸੋ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ ਰੇਸ਼ਮ ਕੌਰ ਜੀ ਔਰ ਸ਼ਿਖਰ ਧਵਨ ਇਸ ਵਕਤ ਵਾਪਸ ਜਾ ਰਹੇ ਨੇ। ਗੁਲਸ਼ਨ ਮੀਰ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਗੁਲਸ਼ਨ ਮੀਰ ਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਇੱਕ ਦੁਖਦਾਈ ਘਟਨਾ ਹੋਈ ਹੈ, ਹੰਸਰਾਜ ਹੰਸ ਜੀ ਦੇ ਪਤਨੀ ਅਕਾਲ ਚਲਾਣਾ ਕਰ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਹੁਤ ਮਾੜਾ ਹੈ ਔਰ ਬਹੁਤ ਜ਼ਿਆਦਾ ਮਾੜਾ ਹੋਇਆ ਜੀ। ਔਰ ਸਾਡੇ ਭੈਣ ਜੀ, ਅਸੀਂ ਤਾਂ ਭੈਣ ਹੀ ਸਮਝਦੇ ਸੀ ਉਹਨਾਂ ਨੂੰ, ਭੈਣ ਹੀ ਸੀ ਸਾਡੇ। ਔਰ ਸਾਡੇ ਹੰਸ ਜੀ ਬੜੇ ਅੱਛੇ ਇਨਸਾਨ ਨੇ ਔਰ ਅੱਲਾਹ ਤਾਲਾ ਉਹਨਾਂ ਨੂੰ ਮਿਹਰ ਦੀ ਨਜ਼ਰ 'ਚ ਰੱਖੇ ਜੀ। ਔਰ ਅੱਜ ਬਹੁਤ ਸਾਰਿਆਂ ਨੂੰ ਦੁੱਖ ਹੋਇਆ ਜੀ, ਤੇ ਕਿਰਪਾ ਕਰੇ ਅੱਲਾਹ ਤਾਲਾ, ਰਹਿਮਤ ਕਰੇ ਜੀ, ਉਹਨਾਂ ਨੂੰ ਸਵਰਗ ਅਤਾ ਕਰੇ, ਦਾਤਾ ਰਹਿਮਤ ਕਰੇ।
ਕਿੰਨੇ ਕੁ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ? ਕੁਝ ਤੁਹਾਡੇ ਨਾਲ ਮੁਲਾਕਾਤ ਹੋਈ ਸੀ?
ਮੈਨੂੰ ਜ਼ਿਆਦਾ ਨਹੀਂ ਪਤਾ, ਤੇ ਉੱਦਾਂ ਇਹ ਆ ਵੀ ਬਿਮਾਰ ਤਾਂ ਸੀ ਉਹ। ਤੇ ਚਲੋ ਜੋ ਹੋ ਗਿਆ ਜੀ, ਉਹ ਅੱਲਾਹ ਤਾਲਾ ਦੀ ਜੋ ਉਹਦੀ ਰਹਿਮਤ ਆ, ਉਹੀ ਹੋਣਾ ਜੀ, ਉਹਦੇ ਹੁਕਮ ਨਾਲ ਹੀ ਆ, ਠੀਕ ਹੈ।
ਤਾਂ ਇਹ ਸਨ ਗੁਲਸ਼ਨ ਮੀਰ ਜੀ, ਗੱਲਬਾਤ ਕੀਤੀ ਹੈ। ਤਾਂ ਅਫਸੋਸ ਜੋ ਉਹ ਵੀ ਜਤਾ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਹੰਸਰਾਜ ਹੰਸ ਜੀ ਦਾ ਜੱਦੀ ਪਿੰਡ। ਤਾਂ ਪਹਿਲਾਂ ਅਸੀਂ ਤੁਹਾਨੂੰ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਉਹ ਵੀ ਦਿਖਾ ਚੁੱਕੇ ਹਾਂ, ਜਿੱਥੇ ਪਹਿਲੀ ਵਾਰ ਹੰਸਰਾਜ ਹੰਸ ਰੇਸ਼ਮ ਕੌਰ ਜੀ ਨੂੰ ਵਿਆਹ ਕੇ ਲੈ ਕੇ ਆਏ ਸਨ। ਤਾਂ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਸਨ। ਤਾਂ ਇਹ ਜੱਦੀ ਪਿੰਡ ਹੈ, ਇਸੇ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਬਿਲਕੁਲ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਜੱਸੀ ਗਿੱਲ, ਬੱਬਲ ਰਾਏ। ਬਾਈ ਜੀ, ਕੁਝ ਕਹਿਣਾ ਚਾਹੁੰਦੇ ਹੋ ਜੀ?
ਸਮਾਂ ਦੇਖੋ।
ਜੀ ਜੀ ਜੀ। ਤਾਂ ਪ੍ਰਭ ਗਿੱਲ, ਜੱਸੀ ਗਿੱਲ ਔਰ ਬੱਬਲ ਰਾਏ, ਸੋ ਇਹ ਵੀ ਤਿੰਨੇ ਇੱਥੇ ਪਹੁੰਚੇ ਨੇ ਪਰਿਵਾਰ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
भाई, एक मिनट कैमरा पकड़ना, मैं
ਤਾਂ ਇਸ ਪਾਸੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਅੰਤਿਮ ਸੰਸਕਾਰ ਤੇ ਸ਼ਾਮਲ ਹੋਏ ਨੇ। ਸੋ ਦਲੇਰ ਮਹਿੰਦੀ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਬੇਟੇ, ਉਹਨਾਂ ਦਾ ਬਾਕੀ ਪਰਿਵਾਰ ਵੀ ਪਹੁੰਚਿਆ। ਤਾਂ ਬਿਲਕੁਲ ਸਾਹਮਣੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਯੁਵਰਾਜ ਹੰਸ ਜੀ ਦੇ ਪਤਨੀ ਮਾਨਸੀ ਸ਼ਰਮਾ ਔਰ ਉਹਨਾਂ ਦਾ ਪਰਿਵਾਰ ਔਰ ਦਲੇਰ ਮਹਿੰਦੀ ਦਾ ਪਰਿਵਾਰ ਔਰ ਦਲੇਰ ਮਹਿੰਦੀ ਜੀ ਦਾ ਪਰਿਵਾਰ ਵੀ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ। ਔਰ ਮਾਨਸੀ ਸ਼ਰਮਾ ਯੁਵਰਾਜ ਹੰਸ ਜੀ ਦੇ ਧਰਮ ਪਤਨੀ ਬਿਲਕੁਲ ਸਾਹਮਣੇ ਜੋ ਹੰਸ ਪਰਿਵਾਰ ਦੇ ਵਿੱਚੋਂ ਵੱਡੇ ਵੱਡੇ ਲੀਡਰ, ਵੱਡੇ ਵੱਡੇ ਗਾਇਕ, ਕਲਾਕਾਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਵਿੱਚ ਉਹਨਾਂ ਦਾ ਦੁੱਖ ਵੰਡਾਉਣ ਪਹੁੰਚੇ ਨੇ, ਸ਼ਾਮਲ ਹੋਣ ਪਹੁੰਚੇ ਨੇ। ਤਾਂ ਪਿੰਡ ਦੇ ਲੋਕ ਵੀ ਜਿਹੜੇ ਹੰਸ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਪਰਿਵਾਰ ਨੂੰ ਪਿਆਰ ਕਰਦੇ ਨੇ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ। ਸੋ ਕਰੀਬ 60 ਸਾਲ ਦੇ ਨੇੜੇ ਉਮਰ ਦੱਸੀ ਜਾ ਰਹੀ ਹੈ ਰੇਸ਼ਮ ਕੌਰ ਜੀ, 60 ਸਾਲ ਦੀ ਉਮਰ ਸੀ। ਤਾਂ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਤਾਂ ਕੱਲ ਜਲੰਧਰ ਦੇ ਟੈਗੋਰ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ।
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਹੰਸ ਰਾਜ ਹੰਸ ਜੀ ਦੇ ਦੋਵੇਂ ਬੇਟੇ, ਹੰਸ ਰਾਜ ਹੰਸ ਜੀ ਖੁਦ। ਅਰਦਾਸ ਹੋਣ ਜਾ ਰਹੀ ਹੈ ਇੱਕ ਵਾਰ ਫਿਰ। ਯੁਵਰਾਜ ਹੰਸ, ਨਵਰਾਜ ਹੰਸ, ਹੰਸ ਰਾਜ ਹੰਸ ਜੀ ਇੱਥੇ ਮੌਜੂਦ ਨੇ ਇਸ ਵੇਲੇ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਸ੍ਰੀ ਹੰਸਰਾਜ ਹੰਸ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਰੇਸ਼ਮ ਕੌਰ ਜੀ, ਜੋ ਕਿ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਏ ਹਨ, ਉਹਨਾਂ ਦੇ ਇਸ ਟਾਈਮ ਸੰਸਕਾਰ ਕੀਤੇ ਗਏ ਹਨ। ਸੰਗਤਾਂ ਨੂੰ ਬੇਨਤੀ ਹੈ ਜੋ ਅਸਥ ਚੁਗਣੇ ਹਨ, ਸੋ 5 ਤਰੀਕ ਦਿਨ ਸ਼ਨੀਵਾਰ ਨੂੰ ਚੁਗੇ ਜਾਣੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਜੋ ਅੰਤਿਮ ਅਰਦਾਸ ਕੀਤੀ ਜਾਣੀ ਹੈ ਜੀ, 11 ਤਰੀਕ ਦਿਨ ਸ਼ੁੱਕਰਵਾਰ ਨੂੰ ਕੀਤੀ ਜਾਣੀ ਹੈ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਸੋ ਹੁਣ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਗੁਰਦੁਆਰਾ ਸਾਹਿਬ ਵਿਖੇ ਲਾਣੀਆਂ ਜਾਪ ਪੜ੍ਹੇ ਜਾਣੇ ਹਨ। ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ। ਉਸ ਤੋਂ ਉਪਰੰਤ ਉਹਨਾਂ ਦੇ ਜੋ ਫਰਕ ਬਣੀ ਹੈ ਪਿੰਡ ਦੇ ਵਿੱਚ ਉੱਥੇ।
ਸੋ ਇਹ ਦੱਸਿਆ ਜਾ ਰਿਹਾ, ਪਾਠੀ ਸਿੰਘ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਜਿਹੜਾ 5 ਤਰੀਕ ਨੂੰ ਉਹਨਾਂ ਦੇ ਜਿਹੜੇ ਅਸਥ ਚੁਗੇ ਜਾਣੇ ਨੇ, ਤਾਂ 11 ਤਰੀਕ ਨੂੰ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਕੀਤੀ ਜਾਏਗੀ। ਫਿਲਹਾਲ ਇਸ ਤੋਂ ਬਾਅਦ ਹੁਣ ਗੁਰੂ ਘਰ ਦੇ ਵਿੱਚ ਜੋ ਪਾਠ ਹੋਵੇਗਾ, ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਜਿਹੜਾ ਕਾਰਜ ਹੈ ਉਹ ਕੀਤਾ ਜਾਵੇਗਾ। ਤਾਂ 11 ਤਰੀਕ, 11 ਅਪ੍ਰੈਲ ਨੂੰ ਜਿਹੜੀ ਅੰਤਿਮ ਅਰਦਾਸ ਜਿਹੜੀ ਉਹਨਾਂ ਦੀ ਕੀਤੀ ਜਾਵੇਗੀ, ਤਾਂ 5 ਤਰੀਕ ਨੂੰ ਜਿਹੜੇ ਫੁੱਲ ਚੁਗੇ ਜਾਣਗੇ, ਉੱਥੇ ਜਾ ਕੇ ਪਾਠ ਹੋਵੇਗਾ। ਸੋ ਤਸਵੀਰਾਂ ਦੇਖ ਸਕਦੇ ਹੋ, ਹੰਸਰਾਜ ਹੰਸ ਜੀ, ਨਵਰਾਜ ਹੰਸ, ਯੁਵਰਾਜ ਹੰਸ, ਦੋਵੇਂ ਭਰਾ। ਇੱਕ ਵੱਡਾ ਸਦਮਾ ਹੰਸ ਪਰਿਵਾਰ ਨੂੰ ਲੱਗਾ, ਵੱਡਾ ਘਾਟਾ ਪਿਆ। ਹੰਸਰਾਜ ਹੰਸ ਜੀ ਦੇ ਧਰਮ ਪਤਨੀ ਇਸ ਪਰਿਵਾਰ ਨੂੰ ਅਲਵਿਦਾ ਆਖ ਗਏ ਨੇ। ਤਾਂ ਇਸ ਤੋਂ ਬਾਅਦ ਹੁਣ ਪਿੰਡ ਦੇ ਗੁਰੂ ਘਰ ਦੇ ਵਿੱਚ ਜਾਣਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਹੰਸਰਾਜ ਹੰਸ ਜੀ, ਯੁਵਰਾਜ ਹੰਸ, ਨਵਰਾਜ ਹੰਸ, ਜੋ ਲੋਕ ਇੱਥੇ ਪਹੁੰਚੇ ਨੇ ਉਹਨਾਂ ਨੂੰ ਮਿਲ ਰਹੇ ਨੇ, ਦੁੱਖ ਸਾਂਝਾ ਕਰ ਰਹੇ ਨੇ ਲੋਕ ਉਹਨਾਂ ਦੇ ਨਾਲ ਜੋ ਉਹਨਾਂ ਨੂੰ ਚਾਹਣ ਵਾਲੇ ਨੇ।
ਹੰਸ ਰਾਜ ਹੰਸ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਵਕਤ, ਔਰ ਪਿੱਛੇ ਉਹਨਾਂ ਦੇ ਦੋਵੇਂ ਬੇਟੇ ਯੁਵਰਾਜ ਹੰਸ, ਨਵਰਾਜ ਹੰਸ। ਹੁਣ ਇਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਹੋਵੇਗੀ, ਪਾਠ ਹੋਵੇਗਾ ਔਰ 5 ਤਰੀਕ ਨੂੰ ਫੁੱਲ ਚੁਗੇ ਜਾਣਗੇ ਔਰ ਇਸ ਤੋਂ ਬਾਅਦ 11 ਤਰੀਕ ਨੂੰ ਅੰਤਿਮ ਅਰਦਾਸ ਜਿਹੜੀ ਕੀਤੀ ਜਾਵੇਗੀ। ਪਿੰਡ ਦੇ ਲੋਕ ਵੀ ਜਿਹੜੇ ਇੱਥੇ ਪਹੁੰਚੇ ਨੇ, ਪਿੰਡ ਸਫੀਪੁਰ ਦੇ ਲੋਕ। ਸੋ ਮੁਹੰਮਦ ਸਦੀਕ ਸਾਹਿਬ ਵੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਹਮਣੇ, ਸਦੀਕ ਸਾਹਿਬ ਉਹ ਵੀ ਪਰਿਵਾਰ ਦੇ ਵਿੱਚ ਪਰਿਵਾਰ ਦੁੱਖ ਸਾਂਝਾ ਕਰ ਰਹੇ ਨੇ ਲੋਕ ਉਹਨਾਂ ਦੇ ਨਾਲ ਜੋ ਉਹਨਾਂ ਨੂੰ ਚਾਹਣ ਵਾਲੇ ਨੇ। ਲੋਕ ਉਹਨਾਂ ਦੇ ਨਾਲ ਜਾਂਦੇ ਹੋਏ ਮੁਲਾਕਾਤ ਕਰ ਰਹੇ ਨੇ, ਅਫਸੋਸ ਕਰਦੇ ਪਏ ਨੇ, ਦੁੱਖ ਸਾਂਝਾ ਕਰ ਰਹੇ ਨੇ। ਪਰਿਵਾਰ ਦੇ ਬਾਕੀ ਮੈਂਬਰ ਵੀ ਨਾਲ ਖਲੋਤੇ ਨੇ। ਮਾਸਟਰ ਸਲੀਮ ਵੀ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮਾਸਟਰ ਸਲੀਮ ਵੀ ਪਹੁੰਚ ਚੁੱਕੇ ਨੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ, ਉਹਨਾਂ ਦਾ ਦੁੱਖ ਵੰਡਾਉਣ। ਪੰਜਾਬੀ ਗਾਇਕ ਮਾਸਟਰ ਸਲੀਮ, ਗਹਿਰਾ ਰਿਸ਼ਤਾ ਹੈ ਹੰਸ ਪਰਿਵਾਰ ਦੇ ਨਾਲ ਮਾਸਟਰ ਸਲੀਮ ਜੀ ਦੇ ਪਰਿਵਾਰ ਦਾ। ਮਾਸਟਰ ਸਲੀਮ ਜੀ ਦੇ ਪਿਤਾ ਜੀ ਦੇ ਸ਼ਾਗਿਰਦ ਨੇ ਹੰਸਰਾਜ ਹੰਸ ਪੂਰਨ ਸ਼ਾਹ ਕੋਟੀ ਜੀ ਦੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹਾਂ ਮਾਸਟਰ ਸਲੀਮ।
ਸੋ ਜਿੰਨੇ ਵੀ ਲੋਕ ਇੱਥੇ ਪਹੁੰਚੇ ਸਨ, ਹੰਸ ਪਰਿਵਾਰ ਨੂੰ ਮਿਲ ਕੇ ਜਾ ਰਹੇ ਨੇ, ਦੁੱਖ ਸਾਂਝਾ ਕਰਕੇ ਜਾ ਰਹੇ ਨੇ। ਲੋਕਾਂ ਨੂੰ ਮਿਲ ਰਹੇ ਨੇ। ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ, ਏਡੇ ਵੱਡੇ ਦੁੱਖ ਤੋਂ ਬਾਅਦ ਵੀ ਹੰਸਰਾਜ ਹੰਸ ਖੁਦ ਲੋਕਾਂ ਨੂੰ ਮਿਲਣ ਲਈ ਖੁਦ ਖਲੋਤੇ ਨੇ, ਉਹਨਾਂ ਨੂੰ ਲੋਕਾਂ ਨੂੰ ਮਿਲ ਰਹੇ ਨੇ। ਜੋ ਵੀ ਲੋਕ ਇੱਥੇ ਪਹੁੰਚੇ ਨੇ, ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਸੰਸਕਾਰ ਦੇ ਵਿੱਚ ਸ਼ਾਮਲ ਹੋਏ ਸਨ। ਹੰਸਰਾਜ ਹੰਸ ਜੀ ਦੇ ਪਤਨੀ ਰੇਸ਼ਮ ਕੌਰ ਜੀ 60 ਸਾਲਾਂ ਦੀ ਉਮਰ ਵਿੱਚ ਸਦੀਵੀ ਵਿਛੋੜਾ ਦੇ ਗਏ ਨੇ। ਯੁਵਰਾਜ ਹੰਸ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਯੁਵਰਾਜ ਹੰਸ ਜੀ ਦੇ ਜੋ ਅੱਖਾਂ ਨਮ ਨੇ, ਦੇਖ ਸਕਦੇ ਹੋ ਕਿ ਬਹੁਤ ਵੱਡਾ ਘਾਟਾ ਪਿਆ ਹੈ ਯੁਵਰਾਜ ਹੰਸ, ਨਵਰਾਜ ਹੰਸ ਨੂੰ, ਕਿਉਂਕਿ ਇੱਕ ਮਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੁੰਦਾ ਹੈ। ਯੁਵਰਾਜ ਹੰਸ ਤੁਸੀਂ ਦੇਖ ਸਕਦੇ ਹੋ ਇਸ ਵਕਤ ਬਹੁਤ ਭਾਵੁਕ ਹੋਏ ਨੇ, ਅੱਖਾਂ ਨਮ ਹੋ ਰਹੀਆਂ ਨੇ ਯੁਵਰਾਜ ਹੰਸ ਦੀਆਂ। ਬਹੁਤ ਵੱਡਾ ਘਾਟਾ ਪਿਆ ਹੰਸ ਪਰਿਵਾਰ ਨੂੰ। ਭੁੱਬਾਂ ਮਾਰ ਮਾਰ ਰੋ ਰਹੇ ਨੇ ਯੁਵਰਾਜ ਹੰਸ ਜੀ। ਸੋ ਇਸ ਵਕਤ ਗੁਰੂ ਘਰ ਦੇ ਵਿੱਚ ਜਾ ਰਹੇ ਨੇ, ਅਰਦਾਸ ਹੋਵੇਗੀ।